ਹਾਂਜੀ ਦੋਸਤੋ, ਸਾਰਿਆਂ ਨੂੰ ਐਡਵਾਂਸ ਵਿੱਚ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸੋ ਅੱਜ ਸਾਡਾ ਜਿਹੜਾ ਪਾਰਸਲ ਚੱਲਿਆ ਜੀ ਸੰਗਰੂਰ, ਪਹਿਲਾਂ ਵੀ ਅਸੀਂ ਭੇਜੀਆਂ ਸੀ ਪਿੰਡ ਹੇੜੀਕੇ ਵਿਖੇ, ਸੰਗਰੂਰ ਜ਼ਿਲ੍ਹਾ, ਤੇ ਅੱਜ ਫੇਰ ਸਾਡੀਆਂ ਪਿੰਨੀਆਂ ਇਹ ਚੱਲੀਆਂ ਜੀ ਸੰਗਰੂਰ, ਸਰਦਾਰ ਹਾਕਮ ਸਿੰਘ ਜੀ। ਇਹ ਆਪਾਂ ਪਿੰਨੀਆਂ ਪੰਜ ਕਿੱਲੋ ਇਹ ਪਾਰਸਲ ਕਰਨੀਆਂ ਜੀ। ਸੋ ਹੋਰ ਵੀ ਜਿਹਨਾਂ ਮੇਰੇ ਵੀਰਾਂ ਨੇ ਅਲਸੀ ਦੀਆਂ ਪਿੰਨੀਆਂ ਲੈਣੀਆਂ ਹੋਣ ਜੀ, ਉਹ ਸਾਨੂੰ ਪਚਾਨਵੇਂ ਨੌ ਸੌ ਇੱਕੀ ਤੇਈ ਜ਼ੀਰੋ ਸੋਲਾਂ ਤੇ ਫੋਨ ਕਰਕੇ ਸਾਡੇ ਕੋਲ ਆਰਡਰ ਲਿਖਾ ਸਕਦਾ ਜੀ। ਇਹ ਪਿੰਨੀਆਂ ਸਾਡੀਆਂ ਸੰਗਰੂਰ ਜਾਣੀਆਂ ਜੀ। ਸੋ ਸੰਗਰੂਰ ਦਾ ਆਰਡਰ ਸਾਨੂੰ ਫੇਰ ਆਇਆ ਹੋਇਆ, ਸੋ ਉਹਨਾਂ ਨੂੰ ਆਪਾਂ ਇਹ ਪਿੰਨੀਆਂ ਕੋਰੀਅਰ ਕਰਕੇ ਆਵਾਂਗੇ ਜੀ। ਅੱਜ ਹੈਗੀ ਆ ਜੀ ਗਿਆਰਾਂ ਜਨਵਰੀ। ਸੋ ਸਾਰਿਆਂ ਵੀਰਾਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਪਰਸੋਂ ਨੂੰ ਲੋਹੜੀ ਆਉਣ ਵਾਲੀ ਹੈ। ਸੋ ਐਡਵਾਂਸ ਦੇ ਵਿੱਚ ਹੀ ਸਾਰੇ ਭੈਣ ਭਰਾਵਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਪੰਜਾਬੀਆਂ ਨੂੰ ਸਾਡੇ ਵੱਲੋਂ ਲੋਹੜੀ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਾਂ ਜੀ। ਆਪ ਸਾਰਿਆਂ ਲਈ ਸੁੱਖਾਂ ਭਰੀ ਲੋਹੜੀ ਆਵੇ ਜੀ। ਵਾਹਿਗੁਰੂ ਚੜ੍ਹਦੀਆਂ ਕਲਾ ਬਖਸ਼ੇ ਸਾਰਿਆਂ ਨੂੰ ਜੀ। ਸੋ ਇਹ ਅਲਸੀ ਦੀਆਂ ਪਿੰਨੀਆਂ ਸਾਡੀਆਂ ਜੀ ਜਿਹੜੀਆਂ ਕੋਰੀਅਰ ਹੋਣ ਵਾਸਤੇ ਚੱਲੀਆਂ, ਸੰਗਰੂਰ ਪਹੁੰਚਣੀਆਂ ਜੀ। ਤੁਸੀਂ ਵੀ ਮੰਗਵਾ ਸਕਦੇ ਹੋ, ਪਚਾਨਵੇਂ ਨੌ ਸੌ ਇੱਕੀ ਤੇ ਤੇਈ ਜ਼ੀਰੋ ਸੋਲਾਂ ਤੇ ਫੋਨ ਕਰਿਓ ਜੀ। ਤੁਹਾਡੇ ਘਰ ਇਹ ਪਿੰਨੀਆਂ ਅਸੀਂ ਬਣੀਆਂ ਬਣਾਈਆਂ ਪਹੁੰਚਾਵਾਂਗੇ ਜੀ, ਤੇ ਬਾਕੀ ਜਿਹੜੇ ਲੋਕਲ ਆ ਉਹਨਾਂ ਤੱਕ ਮੈਂ ਆਪ ਪਹੁੰਚਾ ਦਿੰਦਾ ਜੀ। ਸ਼ੁਕਰੀਆ, ਮਿਹਰਬਾਨੀ ਜੀ।